ਇਹਨਾਂ ਨੂੰ ਕੋਈ ਨਹੀਂ ਹੈ ਮਤਲਬ ਹੱਥ ਪਾਉਂਦਾ।
ਹਾਂ। ਮੁੱਕਦੀ ਗੱਲ।
ਹੱਥ ਇਸੇ ਕਰਕੇ ਨਹੀਂ ਪਾਉਂਦਾ ਕਿ ਕੋਈ ਵੀ ਕਿੰਨੇ ਮਰਜ਼ੀ ਕੁਕਰਮ ਜਿਹੜੇ ਰੱਬ ਦੇ ਨਾਂ ਤੇ ਤੇ ਡੇਰਿਆਂ ਤੇ ਜਾਂ ਸਵਰ ਹੁੰਦੇ ਆ, ਮੈਂ ਸਾਰਿਆਂ ਤੇ ਨਹੀਂ ਕਹਿੰਦਾ, ਪਰ ਜਦੋਂ ਤੁਸੀਂ ਕੁਝ ਤੇ ਫੜੇ ਹੀ ਦੇਖੋ, ਉਹ ਜਿਹੜਾ ਬੰਸਰੀ ਵਜਾਉਂਦਾ ਸੀ ਕਾਨ, ਅਜੇ ਵੀ ਜੇਲ੍ਹ 'ਚ ਹੀ ਆ ਉਹ।
ਹੂੰ। ਹੂੰ। ਹੂੰ।
ਇੱਕ ਹੋਰ ਉਹਦਾ ਬਾਬੇ ਦਾ ਨਾਮ ਭੁੱਲ ਗਿਆ ਮੈਨੂੰ।
ਹੂੰ।
ਕੱਲ ਇੱਕ ਦਿੱਲੀ ਦੇ ਵਿੱਚ ਇਹੋ ਜਿਹਾ ਬਾਬਾ, ਉਹਨੇ ਇੰਸਟੀਚਿਊਟ ਆਸਾਰਾਮ, ਹਾਂ ਇੱਕ ਬਾਬਾ, ਹਾਂ ਬਾਬਾ ਇੱਕ ਬੜਾ
ਆਸਾਰਾਮ। ਹੂੰ। ਉਹ ਇੱਕ ਆਸਾਰਾਮ, ਹਾਂ। ਹੂੰ।
ਨੰਦਿਆਨਾਥ ਕੇ ਕੀ ਆ ਉਹਦਾ ਨਾਂ ਹੈ, ਉੜੀਸਾ ਦਾ ਬਾਬਾ ਆ, ਬੜੇ ਸੋਹਣੇ ਕੱਪੜੇ, ਹਾਂ ਹਾਂ, ਤੇ ਉਸ ਨੇ ਇੰਸਟੀਚਿਊਟ ਮੈਨੇਜਮੈਂਟ ਦਾ ਖੋਲਿਆ, ਸੋਲਾਂ ਸਾਲ ਹੋ ਗਿਆ, ਦੋ ਵਾਰੀ ਪਹਿਲਾਂ ਕੇਸ ਬਣ ਗਿਆ, ਹੁਣ ਉਹਨੂੰ ਜਾ ਕੇ ਫੜਿਆ ਫੜਿਆ।
ਹੂੰ, ਏਦਾਂ ਹੀ। ਹੂੰ, ਹੂੰ, ਹੂੰ। ਹੂੰ।
ਤੇ ਕੁੜੀਆਂ ਜਿਹੜੀਆਂ ਗਰੀਬਾਂ ਦੀਆਂ ਕੁੜੀਆਂ, ਉਹਨਾਂ ਨੂੰ ਬੁਲਾ ਬੁਲਾ ਕੇ ਤੰਗ ਕਰਦਾ। ਚੈਤਨਿਆਨੰਦ ਉਹਦਾ ਨਾਂ ਅਸਲੀ ਤੇ ਹੋ ਰਿਹਾ ਉੜੀਸਾ ਦਾ ਆ, ਤੇ ਦਿੱਲੀ ਚ ਆ ਕੇ ਦੇਖ ਲਓ ਇਹਦੀ ਇੰਨੀ ਜੁਰਤ ਹੈਗੀ ਆ ਉਹਦੀ ਕਿ ਉਹ ਇਸ ਕੰਮਾਂ ਦੇ ਵਿੱਚ ਦੋ ਹਜ਼ਾਰ ਨੌ ਤੋਂ ਪਿਆ ਹੋਇਆ।
ਹੂੰ। ਹਾਂ, ਉਹ ਤੇ
ਕਹਿਣ ਦਾ ਮਤਲਬ ਹੈ ਵੀ ਜਿਹਨੇ ਭੇਸ ਪਾ ਲਿਆ ਬਾਬਿਆਂ ਦਾ, ਇਹਦਾ ਮਤਲਬ ਇਹ ਥੋੜੀ ਕਿ ਉਹਦੀ ਆਤਮਾ ਵੀ ਬਾਬਿਆਂ ਵਾਲੀ ਹੋ ਗਈ ਹੈ।
ਹੂੰ।
ਜਿਹਦੀ ਆਤਮਾ ਬਾਬਿਆਂ ਵਾਲੀ, ਉਹ ਤੇ ਭੇਸ ਦੀ ਪਰਵਾਹ ਹੀ ਨਹੀਂ ਕਰਦਾ।
ਹੂੰ।
ਉਹਨੂੰ ਤਾਂ ਪਤਾ ਹੀ ਹੈ ਕਿ ਮੈਂ ਬਾਬਾ ਹੈਗਾ ਆ, ਉਹਨੂੰ ਭੇਸ ਨਹੀਂ ਬਦਲਣ ਦੀ ਲੋੜ ਹੈਗੀ।
ਹੂੰ।
ਇਹ ਜਿਹੜੇ ਭੇਸਾਧਾਰੀ ਬਾਬੇ ਆ ਨਾ, ਇਹ ਬੜੇ ਖਤਰਨਾਕ ਆ। ਉਹਨਾਂ ਨੂੰ ਕੋਈ ਨਹੀਂ ਹੱਥ ਪਾਉਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਬਹੁਤ ਜਨਤਾ ਦਾ ਬੇਵਕੂਫ ਬਣਾ ਕੇ ਪਿੱਛੇ ਲਾਏ ਹੁੰਦੇ ਆ।
ਹੂੰ।
ਉਸ ਕਰਕੇ ਉਹਨਾਂ ਦਾ ਕੰਮ ਹੀ ਇਹ ਹੈ।
ਹੂੰ।
ਤੇ ਇਹ ਪੋਲੀਟੀਸ਼ੀਅਨ ਨੂੰ ਵੋਟਾਂ ਚਾਹੀਦੀਆਂ, ਤੇ ਵੋਟਾਂ ਉਹਨਾਂ ਨੇ ਕਿਉਂਕਿ ਰੱਖੀਆਂ ਹੁੰਦੀਆਂ, ਇਸ ਕਰਕੇ ਕੋਈ ਇਹਨਾਂ ਨੂੰ ਹੱਥ ਛੇਤੀ ਛੇਤੀ ਪਾਉਂਦਾ ਨਹੀਂ। ਇਹ ਤੇ ਸਟੇਟ ਵਿਦਇਨ ਦਾ ਸਟੇਟ, ਜਾਣੀ ਇਹ ਪਾਵਰਫੁਲ, ਜਿਸ ਤਰ੍ਹਾਂ ਜਿਸ ਤਰ੍ਹਾਂ ਅੰਗਰੇਜ਼ਾਂ ਦੇ ਥੱਲੇ ਰਾਜੇ ਨਹੀਂ ਸੀਗੇ, ਮਹਾਰਾਜਾ ਪਟਿਆਲਾ, ਨਾਭਾ, ਜੀਂਦ, ਕਲਸੀਆ, ਕਪੂਰਥਲਾ, ਇਹ ਸਾਰੇ ਉਹਨਾਂ ਦੇ ਥੱਲੇ ਆਪਣੇ ਤੌਰ ਤੇ ਮਿੰਨੀ ਰਾਜ ਸੀ ਨਾ ਵਿੱਚ ਇਹਨਾਂ ਦਾ। ਤੇ ਜਦੋਂ ਉਸ ਅੰਗਰੇਜ਼ਾਂ ਨੂੰ ਸਪੋਰਟ ਦੀ ਲੋੜ ਪੈਂਦੀ ਸੀ ਕਰ ਦਿੰਦੇ ਸੀ, ਫੌਜ ਵੀ ਭੇਜ ਦਿੰਦੇ, ਘੋੜੇ ਵੀ ਭੇਜ ਦਿੰਦੇ, ਪੈਸਾ ਵੀ ਦੇ ਦਿੰਦੇ ਸੀ, ਅੰਗਰੇਜ਼ਾਂ ਦੀ ਮੁਖਬਰੀ ਵੀ ਕਰ ਦਿੰਦੇ ਸੀ। ਇਹੀ ਕੰਮ ਇਹਨਾਂ ਡੇਰਿਆਂ ਦਾ। ਚਲੋ ਸਾਰਿਆਂ ਦਾ ਨਾ ਸਮਝੋ ਤੁਸੀਂ, ਪਰ ਉਹਨਾਂ ਦਾ ਕੰਮ ਇਹੀ ਹੈ ਕਿ ਤੁਸੀਂ ਸਾਡੀ ਮਦਦ ਕਰੋ ਤੇ ਅਸੀਂ ਤੁਹਾਡੀ ਕਰੀ ਜਾਂਦੇ ਹਾਂ।
ਹੂੰ।
ਮਤਲਬ ਛੋਟੀ ਆਪਾਂ ਆਪੋ ਆਪਣੇ ਹਲਵੇ ਮੰਡੇ ਖਾਈ ਚੱਲੋ ਤੇ ਜਨਤਾ ਨੂੰ ਬਾਹਰ ਰੱਖੋ, ਜਨਤਾ ਦਾ ਬੇਵਕੂਫ ਬਣਾਓ।
ਹੂੰ।
ਇਸ ਕਰਕੇ ਤੁਹਾਡੇ ਸਵਾਲ ਦਾ ਤੇ ਮੇਰੇ ਕੋਲ ਇਹੀ ਜਵਾਬ ਆ ਕਿ ਬਾਰ-ਬਾਰ ਰਾਮ ਰਹੀਮ ਨੂੰ ਥੋੜੀ ਜਿਹੀ ਉਹਦੀ ਆਪਣੀ ਜਗ੍ਹਾ ਜੋ ਬਣਦੀ ਹੈ, ਜਿਹੜਾ ਮਰਡਰ ਦੇ ਕੇਸ ਚ ਅੰਦਰ ਆ, ਰੇਪ ਦੇ ਕੇਸ ਚ ਅੰਦਰ ਆ, ਹੋਰ ਕਈ ਕੁਝ ਪੁੱਠੇ ਸਿੱਧੇ ਕੰਮਾਂ 'ਚ ਹੈਗਾ, ਉਹ ਅਜੇ ਵੀ ਬਾਬਾ, ਅਜੇ ਵੀ ਸਤਿਕਾਰਤ, ਅਜੇ ਵੀ ਉਹ ਆਪਣੇ ਉਸੇ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ।
ਹੂੰ। ਹੂੰ।
ਕੀ ਇਸ ਦੇਸ਼ ਦੇ ਵਿੱਚ ਕੋਈ ਕਾਨੂੰਨ ਨਹੀਂ ਹੋ ਸਕਦਾ ਕਿ ਇਹੋ ਜਿਹੇ ਬੰਦੇ ਜਿਹਨੇ ਜਿਹੜੇ ਪ੍ਰੂਵਨ ਹੋ ਚੁੱਕੇ ਆ ਉਹਨਾਂ ਨੂੰ ਚੱਕ ਕੇ ਪੱਕਾ ਹੀ ਜੇਲ੍ਹ ਦੇ ਦਿੱਤਾ ਜਾਵੇ? ਰਾਜੋਆਣਾ ਨੂੰ ਤਾਂ ਤੁਸੀਂ ਤੀਹ ਸਾਲਾਂ ਬਾਅਦ ਨਹੀਂ ਛੱਡਣਾ ਚਾਹੁੰਦੇ।
ਹੂੰ।
ਜਿਹੜਾ ਪੋਲੀਟੀਕਲ ਪ੍ਰਿਜ਼ਨਰ ਆ ਉਹਨੂੰ ਉਹ ਤੁਹਾਨੂੰ ਇੰਨਾ ਦੁਖੀ ਕਰਦਾ, ਤੇ ਇਹ ਬਾਬੇ ਜਿਹੜੇ ਆ ਉਹ ਹਰ ਚੌਥੇ ਦਿਨ ਪਰੋਲ ਤੇ ਬਾਹਰ ਆਏ ਹੁੰਦੇ ਆ।
ਹੂੰ।
ਇਸ ਕਰਕੇ ਇਹ ਜਿਹੜੇ ਕਿਉਂਕਿ ਇਹਨਾਂ ਨੂੰ ਕਨਵੀਨੀਅੰਟ ਆ, ਕਿਉਂਕਿ ਇਹਨਾਂ ਨੂੰ ਰਾਜਨੀਤਿਕ ਲੋਕਾਂ ਨੂੰ ਉਹ ਮੁਆਫਿਕ ਹੈਗਾ, ਇਸ ਕਰਕੇ ਵੋਟਾਂ, ਹੋਰ ਕੋਈ ਗੱਲ ਨਹੀਂ ਹੈ।
ਹੂੰ।
ਚਾਹੀਦਾ ਹੈ ਹੁਣ ਵਾਲੀ ਸਰਕਾਰ ਨੂੰ ਕਰਨਾ, ਪਰ ਇਹ ਹੱਥ ਨਹੀਂ ਪਾਉਣਗੇ।
ਹੂੰ।